ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਪਿਛਲੀਆਂ ਤਿੰਨ ਪੋਸਟਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਗੱਲ ਕੀਤੀ ਸੀ, ਉਹਨਾਂ ਦੇ ਰਾਜ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਔਰ ਆਪ ਜੀ ਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਇੱਕ ਵਿਲੱਖਣ ਰਾਜ ਕਰ ਗਏ, ਵਿਲੱਖਣ ਰਾਜਾ ਸਨ, ਕਿਸ ਤਰ੍ਹਾਂ ਉਹਨਾਂ ਨੂੰ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਹੁਣ ਤੱਕ ਦਾ ਲੀਡਰ ਗਿਣਿਆ ਗਿਆ ਹੈ BBC survey ਦੇ ਹਿਸਾਬ ਨਾਲ। ਤੋ ਅੱਜ ਮੈਂ ਗੱਲ ਕਰਨੀ ਹੈ 19ਵੀਂ ਸਦੀ ਦੇ ਸਿੱਖ ਇਤਿਹਾਸ ਦੀ। ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਸਾਰਾ ਰਾਜ 19ਵੀਂ ਸਦੀ 'ਚ ਹੋਇਆ ਹੈ, ਕਿਉਂਕਿ ਰਾਜ ਉਹਨਾਂ ਨੇ 19ਵੀਂ ਸਦੀ 'ਚ ਕੀਤਾ ਹੈ। 19ਵੀਂ ਸਦੀ ਦੇ ਮਿਡਲ ਤੱਕ ਉਹਨਾਂ ਦਾ ਰਾਜ ਜਿਹੜਾ ਸੀ, ਉਹ ਸਿਖਰਾਂ ਤੇ ਪਹੁੰਚ ਚੁੱਕਾ ਸੀ। ਉਹਦੀਆਂ ਜਿਹੜੀਆਂ ਸੀਮਾਵਾਂ ਸਨ, ਉਹ ਇੰਨੀ ਦੂਰ ਦੂਰ ਤੱਕ ਸਨ ਕਿ ਉਹ ਸ਼ਾਇਦ ਪਹਿਲਾ ਰਾਜਾ ਸੀ ਹਿੰਦੁਸਤਾਨ ਦਾ ਜਿਸਨੇ ਹਿੰਦੁਸਤਾਨ ਤੋਂ ਬਾਹਰ ਵੀ ਰਾਜ ਕੀਤਾ। ਅਫਗਾਨਿਸਤਾਨ ਤੱਕ ਦੇ ਏਰੀਆ ਸਾਰੇ ਕਵਰ ਕੀਤੇ। ਉਹਨਾਂ ਬਾਰੇ ਜਿਹੜੀ ਅਗਰ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਉੱਤਰ ਵਿੱਚ ਗਿਲਗਿਟ ਅਤੇ ਤਿੱਬਤ ਤੋਂ ਲੈ ਕੇ ਦੱਖਣ ਵਿੱਚ ਸਿੰਧ ਦੇ ਰੇਗਿਸਤਾਨਾਂ ਤੱਕ ਤੇ ਪੱਛਮ ਵਿੱਚ ਖੈਬਰ ਦਰੇ ਤੋਂ ਲੈ ਕੇ ਤੇ ਪੂਰਬ ਦੇ ਵਿੱਚ ਜਿਹੜੇ ਆਪਣਾ ਪੂਰਬ ਤੱਕ, ਉਹਨਾਂ ਦੇ ਦੂਰ ਤੱਕ ਜਿਹੜਾ ਉਹਨਾਂ ਦਾ ਰਾਜ ਸੀ, ਉਹ ਰਾਜ ਦੇ ਵਿੱਚ ਕਿਸ ਤਰ੍ਹਾਂ ਦਾ ਰਾਜ ਉਹਨਾਂ ਨੇ ਕੀਤਾ, ਇਸ ਬਾਰੇ ਮੈਂ ਵਿਸਥਾਰ 'ਚ ਦੱਸ ਚੁੱਕਾ ਵਾਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਦੋਂ ਖਤਮ ਹੋਇਆ, ਉਸ ਵੇਲੇ ਖਾਲਸਾ ਰਾਜ ਚਾਹੇ ਸਿਖਰ ਤੇ ਸੀ, ਪਰ ਅੰਗਰੇਜ਼ਾਂ ਦੀ ਉਸ ਤੇ ਨਜ਼ਰ ਸੀ ਕਿ ਕਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਦੇਹਾਂਤ ਹੋਵੇ ਤੇ ਕਦੋਂ ਅਸੀਂ ਤੇ ਕਬਜ਼ਾ ਕਰੀਏ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇੱਕ ਸ਼ੇਰ ਰਾਜਾ ਸਨ। ਉਹਨਾਂ ਦੇ ਹੁੰਦੇ ਹੋਏ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਕਰਨਾ ਅੰਗਰੇਜ਼ਾਂ ਲਈ ਬੜਾ ਮੁਸ਼ਕਲ ਸੀ। ਇਸ ਕਰਕੇ ਉਹਨਾਂ ਨੇ ਉਹਨਾਂ ਨਾਲ ਸੰਧੀ ਕਰ ਲਈ ਸੀ। ਇਹ ਕਾਰਨ ਹੈ ਕਿ ਇਹ ਜਿਹੜਾ ਸਤਲੁਜ ਤੱਕ ਜਿਹੜਾ ਉਹਨਾਂ ਦਾ ਰਾਜ ਸੀ ਔਰ ਉਹ ਤੋਂ ਅੱਗੇ ਉਹ ਦਿੱਲੀ ਤੱਕ ਇਸ ਕਰਕੇ ਰਿਹਾ ਕਿ ਸੰਧੀ ਹੋ ਗਈ ਸੀ, ਨਹੀਂ ਤਾਂ ਉਹ ਹੋਰ ਵੀ ਅੱਗੇ ਆ ਸਕਦੇ ਸੀ। ਜਦੋਂ ਉਹਨਾਂ ਦਾ ਅਕਾਲ ਚਲਾਣਾ ਕਰ ਗਏ ਤਾਂ ਉਹਨਾਂ ਦੇ ਪੁੱਤਰਾਂ ਵਿੱਚ ਔਰ ਉਹਨਾਂ ਵਿੱਚ ਕੋਈ ਕਈ ਤਰ੍ਹਾਂ ਦੇ ਲੋਕ ਇਹੋ ਜਿਹੇ ਵਿੱਚ ਆ ਗਏ ਜਿਹੜੇ ਕਿ ਰਾਜ ਦੇ ਵਿਰੋਧੀ ਹੋ ਗਏ, ਜਾਂ ਇੰਝ ਸਮਝ ਲਓ ਕਿ ਅੰਗਰੇਜ਼ਾਂ ਨੇ ਉਹਨਾਂ ਨੂੰ ਆਪਣੇ ਵੱਲ ਕਰ ਲਿਆ, ਤੋੜਨ ਦੀ ਕੋਸ਼ਿਸ਼ ਕੀਤੀ ਔਰ ਲੋਕ ਟੁੱਟ ਗਏ। ਜਿਹੜੇ ਈਵਨ ਬੜੇ ਯੋਧੇ ਸਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਇੱਕ ਕਿਸਮ ਦੇ ਉਹਨਾਂ ਦੇ ਜਰਨੈਲ ਸਨ, ਲਾਲ ਸਿੰਘ ਵਰਗੇ, ਉਹ ਵੀ ਅੰਗਰੇਜ਼ਾਂ ਨਾਲ ਜਾ ਕੇ ਮਿਲ ਗਏ। ਇਹੀ ਕਾਰਨ ਹੈ ਕਿ ਜਦੋਂ ਅੰਗਰੇਜ਼ਾਂ ਤੇ ਸਿੱਖਾਂ ਦੇ ਯੁੱਧ ਹੋਏ ਤਾਂ ਉਹਦੇ ਵਿੱਚ ਹਾਲਾਂਕਿ ਸਿੱਖ ਬੜੀ ਬਹਾਦਰੀ ਨਾਲ ਲੜੇ, ਇਹੋ ਜਿਹੇ ਬੰਦੇ ਸਨ ਜਿਹੜੇ ਲੀਡਰ ਸਨ ਬੜੇ, ਜਿਹੜੀ ਬਹਾਦਰੀ ਨਾਲ ਲੜੇ, ਕੁਰਬਾਨ ਹੋ ਗਏ, ਸ਼ਹੀਦੀਆਂ ਦੇ ਦਿੱਤੀਆਂ। ਲੇਕਿਨ ਜਿਹੜੇ ਵਿੱਚ ਲੋਕੀ ਇਹੋ ਜਿਹੇ ਸਨ ਜਿਹੜੇ ਦਗਾ ਦੇ ਗਏ, ਜਿਹੜੇ ਅੰਗਰੇਜ਼ਾਂ ਦੀ ਸਾਈਡ ਚਲੇ ਗਏ ਔਰ ਜਿਹਨਾਂ ਕਰਕੇ ਜਿਹੜੀ ਫੁੱਟ ਕਰਕੇ ਜਿਹੜੇ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾ ਹੋਣ ਕਰਕੇ ਔਰ ਉਹੋ ਜਿਹੇ ਵਰਗੇ ਬੰਦੇ ਜਿਹੜੇ ਸਾਨੂੰ ਨਾ ਹੋਣ ਕਰਕੇ ਸਿੱਖਾਂ ਦੀ ਉੱਥੇ ਹਾਰ ਹੋਈ, ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ। ਸ਼ਾਹ ਮੁਹੰਮਦ, ਜਿਹਨੇ ਕਿ ਸ਼ਾਹਨਾਮਾ ਲਿਖਿਆ ਹੈ, ਜੰਗਨਾਮਾ, ਉਹ ਲਿਖਦਾ ਹੈ ਕਿ ਜਦੋਂ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਹੋਈ ਤਾਂ ਸਿੱਖਾਂ ਨੇ ਅੰਗਰੇਜ਼ਾਂ ਨੂੰ ਨਿੰਬੂਆਂ ਵਾਂਗ ਨਿਚੋੜਿਆ। ਬਹੁਤ ਮਾਰਿਆ, ਜਿੱਤ ਸਕਦੇ ਸੀ, ਪਰ ਅਖੀਰ 'ਚ ਉਹ ਲਿਖਦਾ ਹੈ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅਖੀਰ ਤੇ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਕਿ ਜਿਹੜੀ ਫੁੱਟ ਹੁੰਦੀ ਹੈ, ਉਹ ਅੰਗਰੇਜ਼ਾਂ ਨੇ ਜਿਹੜੀ ਪਵਾ ਦਿੱਤੀ ਔਰ ਉਹਨਾਂ ਨੂੰ ਇਹ ਤਕਨੀਕ ਆਉਂਦੀਆਂ ਸੀ ਕਿਸ ਤਰ੍ਹਾਂ ਤੋੜਨਾ ਹੈ, ਕਿਸ ਤਰ੍ਹਾਂ ਜੋੜਨਾ ਹੈ ਔਰ ਕਿਸ ਤਰ੍ਹਾਂ ਉਹਨਾਂ 'ਚ ਫੁੱਟ ਪਵਾ ਕੇ ਜਿਹੜਾ ਉਹਨਾਂ ਨੂੰ ਕਮਜ਼ੋਰ ਕਰ ਦੇਣਾ। ਇਹੀ ਨਹੀਂ, ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤਾਂ ਉਹਨਾਂ ਨੇ ਫਿਰ ਸਾਡੀ ਭਾਸ਼ਾ, ਸਾਡੇ ਸੱਭਿਆਚਾਰ, ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਗੁਰਦੁਆਰੇ ਮੈਨੇਜਮੈਂਟ ਦੇ ਵਿੱਚ ਇਹੋ ਜਿਹੇ ਬੰਦੇ ਬਿਠਾ ਦਿੱਤੇ ਜਿਹੜੇ ਕਿ ਸਿੱਖ ਆਈਡੀਆ ਦੇ ਨਹੀਂ ਸਨ, ਲੇਕਿਨ ਅੰਗਰੇਜ਼ਾਂ ਦੇ ਜਿਹੜੇ ਸਨ, ਅੰਗਰੇਜ਼ਾਂ ਦੇ ਬਿਹਾਫ ਤੇ ਉਹ ਉੱਥੇ ਕੰਮ ਕਰਦੇ ਸਨ। ਜਿੰਨੇ ਵੀ ਮਹੰਤ ਵਗੈਰਾ ਬਾਅਦ ਜਿਹੜੀ ਖਰਾਬੀਆਂ ਹੋਈਆਂ ਸਾਰੀਆਂ, ਉਹ ਲੋਕ ਸਨ ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਅੱਗੇ ਲੈ ਆਂਦਾ। ਸਾਡੀ ਭਾਸ਼ਾ ਤੇ ਵੀ ਅਟੈਕ ਹੋਇਆ। ਅੰਗਰੇਜ਼ੀ ਭਾਸ਼ਾ ਪੜ੍ਹਨ ਲੱਗ ਗਏ ਲੋਕ, ਅੰਗਰੇਜ਼ੀ ਨੂੰ ਉਹਨਾਂ ਨੇ ਵਧਾਵਾ ਦੇਣਾ ਸ਼ੁਰੂ ਕੀਤਾ। ਸਾਡੇ ਸੱਭਿਆਚਾਰ ਤੇ ਹੋਇਆ, ਉਹਨਾਂ ਨੇ ਆਪਣੀ ਸੱਭਿਅਤਾ ਨੂੰ ਫੈਲਾਇਆ, ਜਿਹਦੇ ਕਰਕੇ ਅਸੀਂ ਕਮਜ਼ੋਰ ਹੋਣੇ ਸ਼ੁਰੂ ਹੋ ਗਏ। ਤੋ ਜਿੱਥੇ ਸਿੱਖ ਰਾਜ ਦੀ ਇੱਕ ਵਿਲੱਖਣਤਾ ਸੀ, ਉੱਥੇ ਹੀ ਫਿਰ ਦੂਸਰਾ ਵਿਲੱਖਣ ਪੁਆਇੰਟ ਜੋ 19ਵੀਂ ਸਦੀ ਦੇ ਸਿੱਖ ਇਤਿਹਾਸ ਦੇ ਵਿੱਚ ਆਉਂਦਾ ਹੈ, ਉਹ ਇਹ ਹੈ ਕਿ ਸਿੱਖਾਂ ਨੇ ਹੀ ਫਿਰ ਆਜ਼ਾਦੀ ਦੀ ਲੜਾਈ ਦਾ ਬਿਗਲ ਵਜਾਇਆ। ਉਹ ਆਜ਼ਾਦੀ ਦੀ ਲੜਾਈ ਜਿਹਨੂੰ ਕਿਹਾ ਜਾਂਦਾ ਹੈ ਕਿ ਮਹਾਤਮਾ ਗਾਂਧੀ ਜੀ ਤੋਂ ਬਾਅਦ ਪ੍ਰਚੰਡ ਹੋ ਗਈ ਸੀ, ਉਹਦਾ ਬਿਗਲ ਜਿਹੜਾ ਸੀ ਉਹ ਸਿੱਖਾਂ ਨੇ ਵਜਾ ਦਿੱਤਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਾਲ ਤੋਂ ਬਾਅਦ ਹੀ, ਜਦੋਂ ਕਿ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ। ਔਰ ਉਹ ਬਿਗਲ ਵਜਾਉਣ ਵਾਲੇ ਜਿਹੜੇ ਸਨ, ਜਿਹੜੇ ਪਹਿਲੇ ਜਿਹਨਾਂ ਨੂੰ ਅਸੀਂ ਕਹਾਂਗੇ ਕਿ ਸੁਤੰਤਰਤਾ ਸੈਨਾਨੀ ਸਨ, ਉਹ ਸਨ ਮਹਾਰਾਜ ਸਿੰਘ। ਮਹਾਰਾਜ ਸਿੰਘ ਬਚਪਨ ਤੋਂ ਹੀ ਧਾਰਮਿਕ ਬਿਰਤੀ ਦੇ ਵਿਅਕਤੀ ਸਨ। ਉਹਨਾਂ ਨੇ ਬਚਪਨ ਵਿੱਚ ਇੱਕ ਡੇਰੇ ਵਿੱਚ ਜਾ ਕੇ ਗੁਰਬਾਣੀ ਬਾਰੇ ਗਿਆਨ, ਸਿੱਖ ਧਰਮ ਬਾਰੇ ਗਿਆਨ ਹਾਸਲ ਕੀਤਾ। ਉੱਥੇ ਹੀ ਉਹ ਸੇਵਾ ਕਰਦੇ ਸਨ। ਹੌਲੀ ਹੌਲੀ ਜਿਉਂ ਜਿਉਂ ਵੱਡੇ ਹੋਏ, ਉਹ ਭਾਈ ਵੀਰ ਸਿੰਘ ਨੌਰੰਗਾਬਾਦ ਦੇ ਡੇਰੇ ਨਾਲ ਜੁੜ ਗਏ। ਇਹ ਡੇਰੇ 'ਚ ਉਹਨਾਂ ਨੇ ਆਪਣੀ ਸ਼ਖਸੀਅਤ, ਆਪਣੀ ਜਵਾਨੀ ਦੇ ਉਹ ਸਾਲ ਬਿਤਾਏ ਜਦੋਂ ਉਹਨਾਂ ਨੇ ਬਹੁਤ ਕੁਝ ਸਿੱਖ ਧਰਮ ਬਾਰੇ ਜਾਣਿਆ ਔਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਲੜਨ ਦੇ ਲਈ ਵੀ ਉਹ ਗਏ। ਉਹ ਆਪ ਬਹਾਦਰ ਸਨ, ਉਹ ਨਹੀਂ ਸੀ ਚਾਹੁੰਦੇ ਕਿ ਕੋਈ ਸਿੱਖ ਰਾਜ ਦੇ ਉੱਤੇ ਕੋਈ ਇਹੋ ਜਿਹੀ ਜਿਹੜੀ ਕਾਲੇ ਬਾਦਲ ਛਾਣ। ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਿੱਖ ਰਾਜ ਹੱਥੋਂ ਨਿਕਲ ਗਿਆ ਹੈ, ਤਾਂ ਉਹਨਾਂ ਨੇ ਆਪਣਾ ਇੱਕ ਏਮ ਬਣਾ ਲਿਆ ਕਿ ਦਲੀਪ ਸਿੰਘ ਨੂੰ ਬਾਹਰ ਲੈ ਜਾਣ ਤੋਂ ਰੋਕਣਾ ਇਹਨਾਂ ਨੂੰ, ਕਿਉਂਕਿ ਨਹੀਂ ਤਾਂ ਉਹਨੂੰ ਦਲੀਪ ਸਿੰਘ ਨੂੰ ਲੈ ਜਾਣਗੇ। ਉਹ ਸ਼ਹਿਜ਼ਾਦਾ ਸੀ, ਛੋਟਾ ਸੀ ਹਲੇ, ਤੇ ਉਹਨਾਂ ਦੀ ਨੀਅਤ ਚੰਗੀ ਨਹੀਂ ਸੀ ਅੰਗਰੇਜ਼ਾਂ ਦੀ, ਉਹਨੂੰ ਕ੍ਰਿਸਚਨ ਬਣਾਉਣਾ ਸੀ। ਉਹ ਚਾਹੁੰਦੇ ਸੀ ਕਿ ਉਹਨੂੰ ਨਾ ਲਿਜਾਇਆ ਜਾਵੇ ਔਰ ਸਿੱਖਾਂ ਨੂੰ ਉਹ ਪ੍ਰੋਤਸਾਹਿਤ ਕਰਦੇ ਸਨ ਕਿ ਇੱਕ ਵਾਰੀ ਫਿਰ ਹਮਲਾ ਮਾਰੋ, ਇੱਕ ਲੜਾਈ ਹੋਰ ਲੜੋ, ਸ਼ਾਇਦ ਅਸੀਂ ਜਿੱਤ ਜਾਈਏ ਔਰ ਅਸੀਂ ਬਹਾਦਰੀ ਨਾਲ ਲੜਾਂਗੇ, ਨਹੀਂ ਤਾਂ ਕੁਰਬਾਨ ਹੋਵਾਂਗੇ ਜਾਂ ਆਪਣਾ ਰਾਜ ਵਾਪਸ ਲਾਂਗੇ। ਅੰਗਰੇਜ਼ਾਂ ਨੇ ਦੇਖਿਆ ਕਿ ਇਹਨਾਂ ਦੀ ਨੀਅਤ ਜਿਹੜੀ ਹੈ ਬਗਾਵਤੀ ਹੈ।
ਉਹਨਾਂ ਨੇ ਆਜ਼ਾਦੀ ਲਈ ਵੀ ਕਹਿਣਾ ਸ਼ੁਰੂ ਕਰਤਾ ਕਿ ਇਹ ਲੋਕ ਵਿਦੇਸ਼ੀ ਨੇ, ਇਹ ਸਾਡੇ ਦੇਸ਼ ਨੂੰ ਗੁਲਾਮ ਬਣਾ ਰਹੇ ਨੇ, ਤਾਂ ਅਸੀਂ ਇਹਨਾਂ ਨੂੰ ਗੁਲਾਮ ਨਹੀਂ ਬਣਾਉਣ ਦੇਣਾ। ਤਾਂ ਆਜ਼ਾਦੀ ਲਈ ਵੀ ਉਹਨਾਂ ਨੇ ਆਵਾਜ਼ ਉਠਾਈ ਔਰ ਲੋਕਾਂ ਨੂੰ ਇਹਦੇ ਵਿਰੁੱਧ ਕਾਫੀ ਪ੍ਰਚਾਰ ਕਰਨ ਲੱਗ ਗਏ ਕਿ ਤਾਂ ਕਿ ਲੋਕ ਜਿਹੜੇ ਉਹ ਤਿਆਰ ਹੋਣ। ਜੋ ਉਸ ਵੇਲੇ ਗਵਰਨਰ ਜਨਰਲ ਸੀ ਅੰਗਰੇਜ਼ਾਂ ਦਾ, ਡਲਹੌਜੀ, ਉਹਨੇ ਲਿਖਿਆ ਹੈ ਕਿ ਸਿੱਖ ਜਿਹੜੇ ਸਨ, ਉਹ ਸਿਰਫ ਆਪਣੇ ਰਾਜ ਲਈ ਨਹੀਂ ਸੀ ਲੜ ਰਹੇ, ਉਹ ਚਾਹੁੰਦੇ ਸੀ ਕਿ ਅਸੀਂ ਦੇਸ਼ ਚੋਂ ਹੀ ਨਿਕਲ ਜਾਈਏ ਅੰਗਰੇਜ਼। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਆਜ਼ਾਦੀ ਦੀ ਲੜਾਈ ਦਾ ਬਿਗਲ ਉਸ ਵੇਲੇ ਵੱਜ ਗਿਆ। ਜਿਸ ਵੇਲੇ ਅੰਗਰੇਜ਼ਾਂ ਨੇ ਦੇਖਿਆ ਕਿ ਮਹਾਰਾਜ ਸਿੰਘ ਜੀ ਜਿਹੜੇ ਨੇ, ਉਹ ਐਕਟਿਵ ਹੁੰਦੇ ਜਾ ਰਹੇ ਨੇ, ਲੋਕੀ ਉਹਨਾਂ ਦੇ ਪਿੱਛੇ ਲੱਗ ਰਹੇ ਨੇ ਔਰ ਹੌਲੀ ਹੌਲੀ ਜਗ੍ਹਾ ਜਗ੍ਹਾ ਤੇ ਬਗਾਵਤਾਂ ਹੋ ਰਹੀਆਂ ਨੇ, ਅੰਗਰੇਜ਼ਾਂ ਤੇ ਹਮਲੇ ਹੋਣ ਲੱਗ ਗਏ, ਤਾਂ ਉਹਨਾਂ ਨੇ ਉਹਨਾਂ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰਕੇ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਔਰ ਸਿੰਗਾਪੁਰ ਭੇਜ ਦਿੱਤਾ। ਸਿੰਗਾਪੁਰ ਇੱਕ ਜੇਲ੍ਹ 'ਚ ਉਹਨਾਂ ਦਾ ਜੀਵਨ ਜਿਹੜਾ ਸੀ ਬਾਕੀ ਦਾ ਉੱਥੇ ਬੀਤਿਆ ਔਰ ਉਹਨਾਂ ਨੂੰ ਕਾਫੀ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਉਹ ਇਕੱਲਪਨ ਫੀਲ ਕਰਦੇ ਸੀ, ਕੋਈ ਉੱਥੇ ਹਿੰਦੁਸਤਾਨੀ ਕਿ ਸਿੱਖ ਕੋਈ ਹੈ ਹੀ ਨਹੀਂ ਸੀ ਉੱਥੇ। ਤੇ ਉਹਨਾਂ ਨੇ ਜਿਹੜਾ ਇਕਾਂਤਪਣਾ ਔਰ ਜਿਹੜਾ ਇਹ ਸੀਗਾ, ਉਹਦੇ ਨਾਲ ਉਹ ਬਿਮਾਰ ਰਹਿਣ ਲੱਗੇ ਔਰ ਫਿਰ ਉਹਨਾਂ ਦੀ ਉੱਥੇ ਹੀ ਮੌਤ ਹੋ ਗਈ। ਜਿਸ ਵੇਲੇ ਮਹਾਰਾਜ ਸਿੰਘ ਜੀ ਦੀ ਉੱਥੇ ਅਕਾਲ ਚਲਾਣਾ ਕਰ ਗਏ, ਤਾਂ ਹੌਲੀ ਹੌਲੀ ਅੰਗਰੇਜ਼ਾਂ ਨੇ ਇਸ ਤਰਫ ਜਿਹੜਾ ਇੱਕ ਤਰਫ ਉਹਨਾਂ ਨੂੰ ਪਤਾ ਲੱਗਿਆ ਕਿ ਸਿੱਖ ਜਿਹੜੇ ਨੇ ਬੜੇ ਮਾਰਸ਼ਲ ਕੌਮ ਹੈ, ਇਹਨਾਂ ਦਾ ਫਾਇਦਾ ਕਿਉਂ ਨਾ ਉਠਾਇਆ ਜਾਏ। ਉਹਨਾਂ ਨੇ ਆਰਮੀ ਦੇ ਵਿੱਚ ਉਹਨਾਂ ਦੀ ਭਰਤੀ ਕਰਨੀ ਸ਼ੁਰੂ ਕਰਤੀ ਜ਼ਿਆਦਾ, ਉਹਨਾਂ ਨੂੰ ਰੁਤਬੇ ਦੇਣੇ ਸ਼ੁਰੂ ਕਰਤੇ, ਉਹਨਾਂ ਨੂੰ ਖਿਤਾਬ ਦੇਣੇ ਸ਼ੁਰੂ ਕਰਤੇ ਵੱਡੇ ਵੱਡੇ, ਔਰ ਉਹਨਾਂ ਨੂੰ ਇਹ ਸ਼ੁਰੂ ਕਰਤਾ ਕਹਿਣਾ ਕਿ ਤੁਸੀਂ ਜਿਹੜੀ ਤੁਹਾਡੀ ਜੇ ਲਾਇਲਟੀ ਹੈ, ਉਹਦੇ ਕਰਕੇ ਤੁਹਾਨੂੰ ਵੱਡੇ ਵੱਡੇ ਇਨਾਮ ਮਿਲਣਗੇ, ਜ਼ਮੀਨਾਂ ਮਿਲਣਗੀਆਂ। ਇਹੀ ਕਾਰਨ ਹੈ ਕਿ ਜਿਹੜੀ ਉਸ ਵੇਲੇ ਭਰਤੀ ਹੋਈ, ਉਹਦੇ ਵਿੱਚ ਅੰਗਰੇਜ਼ਾਂ ਦੀ ਜਿਹੜੀ ਸੈਨਾ ਸੀ, ਉਹਦੇ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਸੀ। ਔਰ ਜਿੱਥੇ ਸਿੱਖ ਕਰੈਕਟਰ ਦੇ ਵਿੱਚ ਨਿਮਰਤਾ, ਹਲੀਮੀ, ਇਨਸਾਫ ਪਸੰਦ, ਸੇਵਾ ਭਾਵ, ਇਹ ਸਭ ਗੁਣ ਹੁੰਦੇ ਨੇ, ਉੱਥੇ ਇੱਕ ਬੜਾ ਵੱਡਾ ਗੁਣ ਹੁੰਦਾ ਹੈ ਲਾਇਲਟੀ ਦਾ। ਲਾਇਲਟੀ ਮਤਲਬ ਕਿ ਜਿਹੜਾ ਵਫਾਦਾਰੀ। ਉਹ ਅੰਗਰੇਜ਼ਾਂ ਦੇ ਲਈ ਅਗਰ ਲੜਦੇ ਸਨ ਤੇ ਅੰਗਰੇਜ਼ਾਂ ਨਾਲ ਵਫਾਦਾਰੀ ਨਿਭਾਉਂਦੇ ਸੀ, ਫੌਜ ਦੇ ਵਿੱਚ ਆਪਣਾ ਧਰਮ ਨਿਭਾਉਂਦੇ ਸੀ, ਕਿਉਂਕਿ ਫੌਜ ਦੇ ਵਿੱਚ ਉਹ ਸੂਰਿਆਂ ਵਾਂਗ ਲੜਦੇ ਸੀ। ਉਹ ਇਹ ਨਹੀਂ ਸੀ ਸੋਚਦੇ ਕਿ ਅੰਗਰੇਜ਼ ਹੈ ਜਾਂ ਸਾਡਾ ਰਾਜ ਲਿਆ। ਤਾਂ ਅੰਗਰੇਜ਼ਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਇਹ ਜਿਹੜੇ ਵਫਾਦਾਰ ਵੀ ਨੇ ਔਰ ਇਹ ਬਹਾਦਰ ਵੀ ਨੇ। ਇਸ ਕਰਕੇ ਅੰਗਰੇਜ਼ਾਂ ਨੇ ਫਿਰ ਪੁਲਿਸ ਦੇ ਲਈ ਵੀ ਉਹਨਾਂ ਦੀ ਸਰਵਿਸਿਜ਼ ਲੈਣੀ ਸ਼ੁਰੂ ਕੀਤੀਆਂ ਔਰ ਸਿੰਗਾਪੁਰ ਦੇ ਵਿੱਚ ਵੀ ਪੁਲਿਸ ਦੀ ਜਿਹੜੀ ਪੁਲਿਸ ਦੀ ਭਰਤੀ ਹੋਣੀ ਸੀ, ਉਹਦੇ ਸਿੱਖਾਂ ਨੂੰ ਭੇਜਿਆ ਗਿਆ। ਮਹਾਰਾਜ ਸਿੰਘ ਦੇ ਬਾਰੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਇੱਥੇ ਆਏ ਔਰ ਰਹੇ, ਇੱਦਾਂ ਉਹਨਾਂ ਨੂੰ ਵਤਨ ਤੋਂ ਬਾਹਰ ਕੱਢਤਾ ਗਿਆ ਸੀ, ਤਾਂ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਫਿਰ ਸਿੱਖਾਂ ਨੇ ਮੈਮੋਰੀਅਲ ਬਣਾਉਣਾ ਸ਼ੁਰੂ ਕੀਤਾ। ਅੱਜ ਉਹਨਾਂ ਦੀ ਯਾਦ ਵਿੱਚ ਸਿਲਟ ਰੋਡ ਸਿੰਗਾਪੁਰ ਵਿੱਚ ਬੜਾ ਵੱਡਾ ਗੁਰਦੁਆਰਾ ਹੈ, ਜਿੱਥੇ ਕਿ ਅਖੰਡ ਪਾਠ ਜਾਰੀ ਰਹਿੰਦੇ ਹਨ, ਬੜੀਆਂ ਰੌਣਕਾਂ ਰਹਿੰਦੀਆਂ ਹਨ। ਤਾਂ ਉਹ ਆਜ਼ਾਦੀ ਦਾ ਉਹ ਪਰਵਾਨਾ, ਆਜ਼ਾਦੀ ਦਾ ਉਹ ਪਹਿਲਾ ਜਿਹੜਾ ਸੀ ਬਿਗਲ ਵਜਾਉਣ ਵਾਲਾ ਬੰਦਾ ਮਹਾਰਾਜ ਸਿੰਘ, ਉਹ ਇੱਕ ਸਿੱਖ ਸੀ। ਉਹ ਇੱਕ ਸਿੱਖ, ਇਹ ਇੱਕ ਆਜ਼ਾਦੀ ਦੀ ਲੜਾਈ ਦਾ ਇੱਕ ਯੂਨੀਕ ਫੀਚਰ ਹੈ, ਯੂਨੀਕ ਗਾਥਾ ਹੈ, ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ।
ਸਾਨੂੰ ਇਹ ਪਤਾ ਹੋਣਾ ਚਾਹੀਦਾ, ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ। ਇਹ ਹੀ ਨਹੀਂ, 19ਵੀਂ ਸਦੀ ਵਿੱਚ ਹੀ ਜਿਸ ਵੇਲੇ ਇਹ ਗੱਲ ਮਹਾਰਾਜ ਸਿੰਘ ਨੇ ਕੀਤੀ ਔਰ ਹੋਰ ਸਿੱਖ ਜਿਹੜੇ ਸਨ, ਉਹ ਵੀ ਉੱਤੇ ਉੱਠਣੇ ਸ਼ੁਰੂ ਹੋਏ ਔਰ ਫਿਰ ਆ ਗਿਆ ਕੂਕਾ ਮੂਵਮੈਂਟ। ਕੂਕਾ ਮੂਵਮੈਂਟ ਜਿਹੜੀ ਸੀ, ਨਾਮਧਾਰੀ ਜਿਹੜੇ ਸਨ, ਉਹਨਾਂ ਨੂੰ ਕੂਕੇ ਕਹਿੰਦੇ ਸਨ ਕਿਉਂਕਿ ਉਹ ਉੱਚੀ ਆਵਾਜ਼ ਬੋਲਦੇ ਸਨ। ਨਾਮਧਾਰੀਆਂ ਨੇ ਵੀ ਇਹਦੇ ਵਿਰੁੱਧ ਆਵਾਜ਼ ਉਠਾਉਣੀ ਸ਼ੁਰੂ ਕੀਤੀ, ਗੁਲਾਮੀ ਦੇ ਵਿਰੁੱਧ। ਔਰ ਜਿਸ ਆਵਾਜ਼ ਉਠਾਈ ਤੇ ਇਹ ਹੀ ਨਹੀਂ, ਉਹਨਾਂ ਨੇ ਆਪਣੀ ਸੱਭਿਅਤਾ ਨੂੰ ਬਚਾਉਣ ਦੇ ਲਈ, ਕਲਚਰ ਬਚਾਉਣ ਦੇ ਲਈ ਵੀ ਲੜਾਈ ਲੜੀ। ਔਰ ਜਿਵੇਂ ਮਿਸਾਲ ਦੇ ਤੌਰ ਤੇ ਗਊ ਰੱਖਿਆ ਦੇ ਲਈ ਉਹਨਾਂ ਨੇ ਆਵਾਜ਼ ਉਠਾਈ, ਉਹਨਾਂ ਨੇ ਗੁਰਦੁਆਰਿਆਂ ਦੇ ਲਈ ਰਿਫਾਰਮ ਦੇ ਲਈ ਆਵਾਜ਼ ਉਠਾਈ। ਤਾਂ ਉਹ ਜਿਹੜੀ ਆਵਾਜ਼ਾਂ ਉੱਠੀਆਂ, ਉਸ ਚੱਕਰ ਦੇ ਵਿੱਚ ਵੀ ਕੂਕਿਆਂ ਨੇ ਵੀ ਬੜੀਆਂ ਕੁਰਬਾਨੀਆਂ ਦਿੱਤੀਆਂ। ਆਪ ਜੀ ਨੂੰ ਪਤਾ ਹੀ ਹੈ ਕਿ ਜਿੱਥੇ ਬਹੁਤ ਸਾਰੇ ਨਾਮਧਾਰੀਆਂ ਨੂੰ ਫੜ ਕੇ ਅੰਗਰੇਜ਼ਾਂ ਨੇ ਮਰਵਾ ਦਿੱਤਾ, ਮਾਰ ਦਿੱਤਾ, ਉੱਥੇ ਹੀ ਜਦੋਂ ਉਹਨਾਂ ਨੇ ਬੁਚਰ ਦੇ ਉੱਤੇ ਹਮਲੇ ਕੀਤੇ ਤਾਂ ਉਹਨਾਂ ਨੇ 66 ਕੂਕਿਆਂ ਨੂੰ ਤੋਪਾਂ ਦੇ ਨਾਲ ਉਡਾ ਦਿੱਤਾ। ਇਹ ਘਟਨਾ 1872 ਦੀ ਹੈ, 7 ਜਨਵਰੀ 1872, 17 ਜਨਵਰੀ 1872 ਦੀ। ਕੂਕੇ ਵੀ ਸ਼ਹੀਦ ਹੋਏ ਔਰ ਉਸ ਵੇਲੇ ਜਿਹੜੇ ਉਹਨਾਂ ਦੇ ਹੈੱਡ ਸਨ ਬਾਬਾ ਰਾਮ ਸਿੰਘ ਜੀ, ਉਹਨਾਂ ਨੇ ਇੱਕ ਮੂਵਮੈਂਟ ਸ਼ੁਰੂ ਕੀਤੀ ਨੌਨ ਕੋਆਪਰੇਸ਼ਨ ਦੀ, ਕਿ ਇਹਨਾਂ ਨਾਲ ਨੌਨ ਕੋਆਪਰੇਸ਼ਨ ਨਹੀਂ ਕਰਨੀ, ਕੋਆਪਰੇਸ਼ਨ ਨਹੀਂ ਕਰਨੀ ਅੰਗਰੇਜ਼ਾਂ ਨਾਲ। ਨੌਨ ਓਬੀਡੀਐਂਸੀ, ਨੌਨ ਕੋਆਪਰੇਸ਼ਨ ਦੀ ਮੂਵਮੈਂਟ, ਉਹੀ ਮੂਵਮੈਂਟ ਜਿਹੜੀਆਂ ਕਿ ਬਾਅਦ ਚ ਮਹਾਤਮਾ ਗਾਂਧੀ ਦੇ ਸਿਰ ਤੇ ਸਿਹਰਾ ਬੰਨ੍ਹਿਆ ਗਿਆ ਕਿ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀਆਂ ਸੀ। ਬਾਬਾ ਰਾਮ ਸਿੰਘ ਜੀ ਨੇ ਉਸ ਵੇਲੇ ਸ਼ੁਰੂ ਕੀਤੀਆਂ ਜਦੋਂ ਹਲੇ ਮਹਾਤਮਾ ਗਾਂਧੀ ਜੀ ਪੈਦਾ ਨਹੀਂ ਸੀ ਹੋਏ। ਤੇ ਇਹਦਾ ਮਤਲਬ ਇਹ ਹੋਇਆ ਕਿ ਸਿੱਖਾਂ ਨੇ ਜਿਹੜੀ ਲੜਾਈ ਸੀ, ਆਜ਼ਾਦੀ ਦੀ ਲੜਾਈ ਸੀ, ਉਹਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾਉਣਾ ਸ਼ੁਰੂ ਕਰਤਾ। ਔਰ ਇਹ ਹੌਲੀ ਹੌਲੀ ਯੋਗਦਾਨ, ਜਦ ਮੈਂ ਅੱਗੇ ਵਧਾਂਗਾ ਇਤਿਹਾਸ ਤੋਂ ਆਪ ਨੂੰ ਪਤਾ ਲੱਗੇਗਾ ਕਿ ਸਾਡਾ ਬਹੁਤ ਹੀ ਜ਼ਿਆਦਾ ਰੋਲ ਰਿਹਾ ਹੈ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਵੀ। ਜਿਹੜੇ ਤੀਸਰੇ ਔਰ ਚੌਥੇ ਪੁਆਇੰਟ ਜਿਹੜੇ 19ਵੀਂ ਸਦੀ ਨਾਲ ਜੁੜੇ ਹੋਏ ਨੇ ਸਿੱਖ ਇਤਿਹਾਸ ਨਾਲ ਔਰ ਯੂਨੀਕ ਲੱਗਦੇ ਨੇ, ਉਹ ਹਨ ਜਿਹੜਾ ਮੈਂ ਪਹਿਲੇ ਕੀਤਾ ਸਿੱਖਾਂ ਦੀ ਲਾਇਲਟੀ, ਜਿਹਦੇ ਵਿੱਚ ਅਸੀਂ ਸਾਰਾਗੜ੍ਹੀ ਦੀ ਲੜਾਈ ਦਾ ਜ਼ਿਕਰ ਕਰਾਂਗੇ, ਪਰ ਉਹ ਮੈਂ ਆਪਣੀ ਅਗਲੀ ਪੋਸਟ ਵਿੱਚ ਕਰਾਂਗਾ। ਔਰ ਚੌਥਾ ਪੁਆਇੰਟ ਜਿਹੜਾ ਕਿ ਬਹੁਤ ਹੋਰ ਇੰਪੋਰਟੈਂਟ ਹੈ, ਉਹ ਹੈ ਸਿੰਘ ਸਭਾ ਮੂਵਮੈਂਟ। ਕਿਸ ਤਰ੍ਹਾਂ ਜਦੋਂ ਸਿੰਘਾਂ ਦੇ ਹਮਲੇ ਹੋਣੇ ਸ਼ੁਰੂ ਹੋ ਗਏ, ਕ੍ਰਿਸਚੀਅਨਿਟੀ ਦੇ, ਕ੍ਰਿਸਚੀਅਨ ਸਿੰਘ ਬਣਨ ਲੱਗ ਗਏ ਸਿੱਖ, ਔਰ ਜਿਸ ਵੇਲੇ ਕ੍ਰਿਸਚੀਅਨ ਨੇ ਆਪਣਾ ਜ਼ੋਰ ਪਾਉਣਾ ਸ਼ੁਰੂ ਕਰਤਾ, ਪ੍ਰਚਾਰ ਕਰਨਾ ਸ਼ੁਰੂ ਕਰਤਾ, ਤਾਂ ਕਿਸ ਤਰ੍ਹਾਂ ਸਿੱਖ ਲੀਡਰਾਂ ਨੇ ਆਵਾਜ਼ ਉਠਾਈ ਔਰ ਉਹ ਉੱਠੇ ਔਰ ਇੱਕ ਮੂਵਮੈਂਟ ਬਣ ਗਈ। ਇਹਨਾਂ ਬਾਰੇ ਵੀ ਮੈਂ ਅਗਲੀ ਪੋਸਟਾਂ 'ਚ ਗੱਲ ਕਰਾਂਗਾ। ਤਦ ਤੱਕ ਤੁਸੀਂ ਸਾਡੀਆਂ ਪੋਸਟਾਂ ਲਾਈਕ ਕਰੀ ਜਾਣਾ, ਕਿਉਂਕਿ ਸਾਰੀਆਂ ਪੋਸਟਾਂ ਵਿੱਚ ਮੈਂ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿਸ ਤਰ੍ਹਾਂ ਸਿੱਖਾਂ ਦਾ ਇਤਿਹਾਸ, ਸਿੱਖਾਂ ਦੀ ਮੂਵਮੈਂਟਸ, ਸਿੱਖਾਂ ਦੇ ਜਿਹੜੇ ਕਾਰਨਾਮੇ ਸਨ, ਉਹ ਸਾਰੇ ਆਪਣੇ ਆਪ ਦੇ ਵਿੱਚ ਕਿੱਦਾਂ ਯੂਨੀਕ ਸਨ ਔਰ ਉਹਨਾਂ ਦੀ ਹਿੰਦੁਸਤਾਨ ਦੇ ਇਤਿਹਾਸ ਵਿੱਚ ਕੀ ਮਹੱਤਤਾ ਹੈ।
ਦੁਨੀਆ ਦੇ ਇਤਿਹਾਸ, ਧਰਮ ਦੇ ਇਤਿਹਾਸ ਵਿੱਚ ਉਹਨਾਂ ਦੀ ਕੀ ਮਹੱਤਤਾ ਹੈ। ਤੇ ਇਸ ਕਰਕੇ ਇਹ ਜਿਹੜਾ ਨਿਆਰਾਪਨ ਹੈ ਸਾਡਾ, ਉਹਦੇ ਬਾਰੇ ਅਸੀਂ ਗੱਲ ਕਰਦੇ ਰਹਾਂਗੇ। ਆਪ ਜੀ ਇਸ ਤਰ੍ਹਾਂ ਹੀ ਸਾਡਾ ਜੁੜੇ ਰਹਿਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।